ਅਜਿਹਾ ਸਕੂਲ ਜਿੱਥੇ ਕਦੇ ਛੁੱਟੀ ਨਹੀਂ ਹੁੰਦੀ। ਅਜਿਹਾ ਸਕੂਲ ਜਿੱਥੇ ਦਿਨ 'ਚ ਹੁੰਦੀ ਹੈ ਬਾਰਾਂ ਘੰਟੇ ਪੜ੍ਹਾਈ। ਅਜਿਹਾ ਸਕੂਲ ਜਿੱਥੇ ਦਾਖਲੇ ਲਈ ਹੁੰਦੀਆਂ ਨੇ ਲੜਾਈਆਂ। ਅਜਿਹਾ ਸਕੂਲ ਜਿੱਥੇ ਵਧੇਰੇ ਅਧਿਆਪਕ ਦਿੰਦੇ ਨੇ ਮੁਫਤ ਸੇਵਾਵਾਂ। ਦਾਖਲੇ ਲਈ ਕਰਨਾ ਪੈਂਦਾ ਹੈ ਸਾਲਾਂ ਦਾ ਇੰਤਜ਼ਾਰ। ਅਜਿਹਾ ਸਕੂਲ ਜਿੱਥੇ ਦੇ ਵਿਦਿਆਰਥੀ ਗੋਲਡ ਮੈਡਲਿਸਟ ਨੇ। ਇੱਕ ਸਕੂਲ ਦੀਆਂ ਅਜਿਹੀਆਂ ਖੂਬੀਆਂ ਦੇਖ ਕੇ ਲਾਜ਼ਮੀ ਹੈ ਕਿ ਤੁਹਾਡੇ ਜ਼ਿਹਨ 'ਚ ਕਈ ਸਵਾਲ ਉੱਠ ਰਹੇ ਹੋਣਗੇ। ਸ਼ਾਇਦ ਤੁਹਾਡੇ ਮਨ 'ਚ ਇਹ ਵੀ ਖਿਆਲ ਆ ਰਿਹਾ ਹੋਣਾ ਕਿ ਸ਼ਾਇਦ ਇਹ ਕੋਈ ਹਾਈ-ਫਾਈ ਜਾਂ ਕੌਮਾਂਤਰੀ ਪੱਧਰ ਦਾ ਸਕੂਲ ਹੋਵੇਗਾ। ਜੇਕਰ ਤੁਸੀਂ ਅਜਿਹਾ ਸੋਚ ਰਹੇ ਹੋ ਤਾਂ ਜ਼ਰਾ ਰੁਕੋ। ਅਸੀਂ ਜਿਹੜੇ ਸਕੂਲ ਦੀ ਗੱਲ ਕਰ ਰਹੇ ਹਾਂ, ਉਹ ਸਕੂਲ ਹੈ ਪੰਜਾਬ ਦਾ ਸਰਕਾਰੀ ਪ੍ਰਾਇਮਰੀ ਸਕੂਲ, ਪਿੰਡ ਰਤੋਕੇ, ਜ਼ਿਲ੍ਹਾ ਸੰਗਰੂਰ।
He had rooms filled with things made of gold, but he was never satisfied. He always wanted more gold.
ਜੀ ਹਾਂ, ਇਹ ਹੈ ਸੰਗਰੂਰ ਦੇ ਪਿੰਡ ਰਤੋਕੇ ਦਾ ਸਰਕਾਰੀ ਪ੍ਰਾਇਮਰੀ ਸਕੂਲ। ਸਕੂਲ ਸਰਕਾਰੀ, ਪਰ ਰੁਤਬਾ ਕਿਸੇ ਹਾਈ-ਫਾਈ ਪ੍ਰਾਈਵੇਟ ਸਕੂਲ ਨਾਲੋਂ ਵੱਡਾ। ਸਕੂਲ 'ਚ ਪੜ੍ਹਾਈ ਅਤੇ ਬੱਚਿਆਂ ਦਾ ਸਰਬਪੱਖੀ ਵਿਕਾਸ ਅਜਿਹਾ ਕਿ ਲੋਕ ਆਪਣੇ ਬੱਚਿਆਂ ਨੂੰ ਇਸ ਸਕੂਲ 'ਚ ਪੜ੍ਹਾਉਣ ਲਈ ਕਈ ਸਾਲਾਂ ਦਾ ਇੰਤਜ਼ਾਰ ਕਰਦੇ ਨੇ। ਇਸ ਦੀ ਖਾਸ ਵਜ੍ਹਾ ਇਹ ਹੈ ਕਿ ਦੁਪਹਿਰ ਤੱਕ ਸਕੂਲ ਚੱਲਦਾ ਹੈ, ਫਿਰ ਸਿਲਸਿਲਾ ਸ਼ੁਰੂ ਹੁੰਦਾ ਹੈ ਬੱਚਿਆਂ ਨੂੰ competition ਲਈ ਤਿਆਰ ਕਰਨ ਦਾ। ਦੁਪਹਿਰ ਤੋਂ ਬਾਅਦ ਕਮਜ਼ੋਰ ਬੱਚਿਆਂ ਨੂੰ ਸਕੂਲ ਦੇ ਹੀ ਅਧਿਆਪਕ ਐਕਸਟਰਾ ਕਲਾਸਿਸ ਲਗਾ ਕੇ ਪੜ੍ਹਾਉਂਦੇ ਨੇ। ਨਾਲ-ਨਾਲ ਸਪੋਰਟਸ ਅਤੇ ਸੱਭਿਆਚਾਰਕ ਗਤੀਵਿਧੀਆਂ 'ਚ ਹਿੱਸਾ ਲੈਣ ਲਈ ਕਈ ਘੰਟੇ ਪਸੀਨਾ ਵਹਾਇਆ ਜਾਂਦਾ ਹੈ। ਕਿਸੇ ਸਮੇਂ ਆਮ ਸਰਕਾਰੀ ਸਕੂਲਾਂ ਵਾਂਗ ਰਤੋਕੇ ਦੇ ਇਸ ਸਕੂਲ ਦੇ ਨੁਹਾਰ ਬਦਲਣ ਪਿੱਛੇ ਨੇ ਪ੍ਰਿੰਸੀਪਲ ਸੁਰਿੰਦਰ ਸਿੰਗਲਾ ਤੇ ਉਹਨਾਂ ਦੀ ਪਤਨੀ ਰੇਨੂ ਸਿੰਗਲਾ। ਮਾਨਸਾ ਦੇ ਰਹਿਣ ਵਾਲੇ ਪਤੀ ਪਤਨੀ ਨੇ ਇਸ ਸਕੂਲ 'ਚ ਪੜ੍ਹਾਉਣਾ ਸ਼ੁਰੂ ਕੀਤਾ ਸਾਲ ਦੋ ਹਜ਼ਾਰ ਦੋ ਤੋਂ। ਫਿਰ ਕੀ ਸੀ, ਇਹਨਾਂ ਦੀ ਲਗਨ ਅਤੇ ਮਿਹਨਤ ਨੂੰ ਬੂਰ ਪਿਆ। ਅੱਜ ਲੋਕ ਰਤੋਕੇ ਦੇ ਸਰਕਾਰੀ ਪ੍ਰਾਇਮਰੀ ਸਕੂਲ 'ਚ ਆਪਣੇ ਬੱਚਿਆਂ ਨੂੰ ਪੜ੍ਹਾਉਣ ਲਈ ਤਰਸਦੇ ਨੇ। ਇਸ ਸਕੂਲ 'ਚ ਪਿੰਡ ਰਤੋਕੇ ਤੋਂ ਇਲਾਵਾ ਇਲਾਕੇ ਦੇ ਅੱਧਾ ਦਰਜਨ ਪਿੰਡਾਂ ਦੇ ਬੱਚੇ ਪੜ੍ਹਨ ਆਉਂਦੇ ਨੇ। ਖੇਡਾਂ ਹੋਣ ਜਾਂ ਫਿਰ ਨਵੋਦਿਆ ਵਿਦਿਆਲਿਆ 'ਚ ਦਾਖਲੇ, ਇਸ ਸਕੂਲ ਨੇ ਹਰ ਖੇਤਰ 'ਚ ਮੱਲਾਂ ਮਾਰੀਆਂ ਨੇ।
ਸਾਡੇ ਸਕੂਲ ਦਾ ਜਿਹੜਾ ਲੈਵਲ ਹੈ ਬੱਚਿਆਂ ਦਾ, ਖੇਡਾਂ ਦਾ, ਪੜ੍ਹਾਈ ਦਾ, ਉਹਦਾ ਕਾਫੀ ਵਧੀਆ ਹੈ। ਬੱਚੇ ਸਾਡੇ ਸਟੇਟ ਦੇ ਵਿੱਚ ਖੋ ਖੋ ਦੇ ਵਿੱਚ ਦੋ ਸਾਲ ਤੋਂ ਲਗਾਤਾਰ ਗੋਲਡ ਮੈਡਲ ਜਿੱਤ ਕੇ ਆ ਰਹੇ ਨੇ ਅਤੇ ਸਟੇਟ ਲੈਵਲ ਦੇ ਵਿੱਚ ਇਕੱਲੀਆਂ ਖੋ ਖੋ ਹੀ ਨਹੀਂ, ਕਬੱਡੀ ਦੇ ਵਿੱਚ ਵੀ ਸਾਡੇ ਬੱਚੇ ਪਾਰਟੀਸਪੇਟ ਕਰਦੇ ਨੇ। ਰੋਪ ਸਕਿਪਿੰਗ ਦੇ ਜੀ ਪਿਛਲੇ ਸਾਲ ਬੱਚਿਆਂ ਨੇ ਸਾਡੇ ਨੇ ਤਿੰਨ ਗੋਲਡ ਅਤੇ ਦੋ ਸਿਲਵਰ ਲੈ ਕੇ ਆਏ ਸੀ। ਇਸ ਸਾਲ ਵੀ ਸਾਡੇ ਬੱਚੇ ਪੰਜ ਮੈਡਲ ਲੈ ਕੇ ਆਏ ਨੇ। ਇਸ ਤੋਂ ਬਿਨਾਂ ਸਾਡੇ ਸਕੂਲ ਦੇ ਵਿੱਚ ਜਿਵੇਂ ਟੈਸਟ ਹੁੰਦੇ ਨੇ, ਨਵੋਦਿਆ ਟੈਸਟ ਹੈ, ਡੀ ਟੀ ਐਫ ਟੈਸਟ ਹੈ, ਮੈਥ ਦਾ ਰਾਮਾਨੁਜ ਟੈਸਟ ਹੈ, ਉਹਨਾਂ ਟੈਸਟਾਂ ਦੀ ਵੀ ਤਿਆਰੀ ਕਰਵਾਈ ਜਾਂਦੀ ਹੈ। ਇਸ ਤੋਂ ਬਿਨਾਂ ਹੋਰ ਕਲਚਰਲ ਜਿਹੜੀ ਐਕਟੀਵਿਟੀਜ਼ ਨੇ, ਜਿਵੇਂ ਗਿੱਧਾ, ਭੰਗੜਾ, ਭਾਸ਼ਣ, ਕਵੀਸਰੀ, ਲੋਕ ਗੀਤ, ਸੋਲੋ ਡਾਂਸ, ਸੋਲੋ ਗੀਤ, ਮਤਲਬ ਇਹ ਸਾਰੇ ਕੰਪੀਟੀਸ਼ਨਸ ਨੇਗੇ, ਉਹ ਤਿਆਰ ਕਰਵਾਏ ਜਾਂਦੇ ਨੇ।
ਸਕੂਲ ਟਾਈਮ ਤੋਂ ਬਾਅਦ ਹਰ ਵਿਸ਼ੇ ਦਾ ਟੀਚਰ ਸਕੂਲ 'ਚ ਹੀ ਕਮਜ਼ੋਰ ਬੱਚਿਆਂ ਨੂੰ ਕੋਚਿੰਗ ਦਿੰਦਾ ਹੈ। ਸਿੱਖਿਆ ਦਾ ਮਿਆਰ ਹੋਰ ਉੱਚਾ ਚੁੱਕਣ ਲਈ ਪੰਜਾਬ ਸਕੂਲ ਸਿੱਖਿਆ ਬੋਰਡ ਤੋਂ ਇਲਾਵਾ ਦੂਜੇ ਬੋਰਡ ਦੀਆਂ ਕਿਤਾਬਾਂ ਦਾ ਮਟੀਰੀਅਲ ਵੀ ਬੱਚਿਆਂ ਨੂੰ ਮੁਹੱਈਆ ਕਰਵਾਇਆ ਜਾਂਦਾ ਹੈ, ਤਾਂ ਜੋ competition ਦੇ ਦੌਰ 'ਚ ਬੱਚੇ ਕਿਸੇ ਤੋਂ ਪਿੱਛੇ ਨਾ ਰਹਿਣ।
ਦੇਖੋ, ਜੋ ਮੈਥ ਦੀਆਂ ਬੁੱਕਸ ਨੇ, ਉਹਨਾਂ ਦਾ ਜੋ ਸਟੈਂਡਰਡ ਅਸੀਂ ਚਾਹੁੰਦੇ ਹਾਂ, ਸਾਨੂੰ ਉਸ ਲੈਵਲ ਤੱਕ ਬੁੱਕਸ ਦਾ ਸਟੈਂਡਰਡ ਨਹੀਂ ਮਿਲ ਰਿਹਾ। ਇਸ ਕਰਕੇ ਅਸੀਂ C B S E board, N C R T board ਜਾਂ ਆਈ ਸੀ ਐਸ ਈ ਬੋਰਡ ਜਿਹੜੇ ਬੁੱਕਸ ਨੇਗੀਆਂ, ਉਹ ਮੈਂ ਮਤਲਬ ਖੁਦ ਅਰੇਂਜ ਕਰਦੀ ਹਾਂ। ਉਹਦੇ ਵਿੱਚੋਂ ਮੈਂ ਟੈਸਟ ਸਾਰਾ ਪ੍ਰਪੇਅਰ ਕਰਵਾ ਕੇ, ਜਿਹੜੇ ਕੁਐਸਚਨਸ ਨੇ ਪ੍ਰਪੇਅਰ ਕਰਵਾ ਕੇ, ਉਹ ਮੈਂ ਬੱਚਿਆਂ ਨੂੰ ਫੋਟੋ ਸਟੇਟ ਕਰਵਾ ਕੇ ਦੇ ਦਿੰਦੀ ਹਾਂ। ਸਾਡੇ ਕੋਲ ਇੱਕ ਹਰੇਕ ਬੱਚੇ ਕੋਲ ਇੱਕ ਸਟੱਡੀ ਮਟੀਰੀਅਲ ਬਣ ਜਾਂਦਾ, ਕਿਉਂਕਿ ਇੰਨਾ ਮਤਲਬ ਪੇਰੈਂਟਸ ਨਹੀਂ ਅਫੋਰਡ ਕਰ ਪਾਉਂਦੇ ਵੀ ਉਹ ਜਿਹੜੀਆਂ ਇੰਨੀਆਂ ਬੁੱਕਸ ਪਰਚੇਜ਼ ਕਰਨ ਜਾਂ ਕਿਸ ਤਰ੍ਹਾਂ ਅਰੇਂਜ ਕਰਨ, ਤਾਂ ਉਹ ਹੈ ਵੀ ਅਸੀਂ ਫੈਸਿਲਿਟੀ ਦੇ ਦਿੰਦੇ ਹਾਂ। ਜਿੰਨਾ ਮੈਂ ਕਰਵਾਉਣਾ ਚਾਹੁੰਦੀ ਹਾਂ, ਓਨੇ ਮੇਰੇ ਬੱਚੇ ਮੈਨੂੰ ਰਿਜ਼ਲਟ ਦੇ ਸਕਦੇ ਨੇ। ਜਿੰਨਾ ਸਹਿਯੋਗ ਬੱਚਿਆਂ ਦਾ ਮਤਲਬ ਬੱਚੇ ਦੇ ਫਾਦਰ ਦਾ, ਉਹ ਉਸ ਤੋਂ ਵੱਧ ਮੈਨੂੰ ਮਦਰ ਦਾ ਸਹਿਯੋਗ ਮਿਲਦਾ।
ਸਕੂਲ 'ਚ ਪੜ੍ਹਾਉਣ ਵਾਲੇ ਅਧਿਆਪਕਾਂ ਦਾ ਆਪਸੀ ਤਾਲਮੇਲ ਵੀ ਕਮਾਲ ਦਾ ਹੈ। ਸਾਰੇ ਇੱਕ ਦੂਜੇ ਦੀ ਵੱਧ ਚੜ੍ਹ ਕੇ ਮਦਦ ਕਰਦੇ ਨੇ। ਮੈਥਮੈਟਿਕਸ ਹੋਵੇ ਜਾਂ ਇੰਗਲਿਸ਼, ਬੱਚਿਆਂ ਦੀ ਇਹਨਾਂ ਵਿਸ਼ਿਆਂ ਤੇ ਚੰਗੀ ਪਕੜ ਹੈ। ਦੋ ਹਜ਼ਾਰ ਤੇਰਾਂ 'ਚ ਸਕੂਲ ਜੁਆਇਨ ਕਰਨ ਵਾਲੇ ਪ੍ਰਦੀਪ ਬੱਚਿਆਂ ਨੂੰ ਗੁਣਾ ਸਿਖਾਉਂਦੇ ਨੇ।
ਇਸ ਸਕੂਲ ਦਾ ਅਤੇ ਬਾਕੀ ਸਕੂਲਾਂ ਦੇ ਮੁਕਾਬਲੇ ਇਸ ਸਕੂਲ ਦੇ ਨਤੀਜੇ ਬਹੁਤ ਹੀ ਬਿਹਤਰ ਹਨ। ਅਧਿਆਪਕ ਹਨ, ਉਹਨਾਂ ਦੇ ਵਿੱਚ ਬਹੁਤ ਹੀ ਆਪਸੀ ਤਾਲਮੇਲ ਹੈ। ਜੋ ਅਧਿਆਪ ਮਾਪੇ ਹਨ, ਉਹ ਪ੍ਰਾਈਵੇਟ ਸਕੂਲਾਂ ਦੇ ਵਿੱਚੋਂ ਹਟਾ ਕੇ ਸਕੂਲ ਦੇ ਵਿੱਚ ਬੱਚਿਆਂ ਨੂੰ ਦਾਖਲ ਕਰਾਉਂਦੇ ਹਨ। ਬੱਚਿਆਂ ਦੀ ਲਗਨ ਅਤੇ ਮਿਹਨਤ ਅਤੇ ਮੇਰੀ ਗਾਈਡਲਾਈਨ ਨੇ ਰੰਗ ਦਿਖਾਇਆ। ਬੱਚਿਆਂ ਦੀ ਜੋ ਹੈਂਡ ਰਾਈਟਿੰਗ ਸੀ, ਉਹ ਹੁਣ ਬਹੁਤ ਹੀ ਸ਼ਲਾਘਾਯੋਗ ਬਣ ਚੁੱਕੀ ਹੈ ਅਤੇ ਜਦੋਂ ਤੁਸੀਂ ਦੇਖ ਸਕਦੇ ਹੋ ਕਿ ਬੱਚੇ ਬਹੁਤ ਹੀ ਸੁੰਦਰ ਜੋ ਇੰਗਲਿਸ਼ ਦੀ ਰਾਈਟਿੰਗ ਕਰਦੇ ਹਨ।
Drink, drink, drink. Rali Pali, Rali Pali.
Sing sing.
ਇਸ ਸਕੂਲ ਨੂੰ ਇਸ ਮੁਕਾਮ ਤੱਕ ਲਿਜਾਣ ਵਾਲੇ ਪ੍ਰਿੰਸੀਪਲ ਸੁਰਿੰਦਰ ਸਿੰਗਲਾ ਤੇ ਉਹਨਾਂ ਦੀ ਪਤਨੀ ਰੇਨੂ ਸਿੰਗਲਾ ਪਿੰਡ 'ਚ ਹੀ ਮਕਾਨ ਕਿਰਾਏ ਤੇ ਲੈ ਕੇ ਰਹਿੰਦੇ ਨੇ। ਬੱਚਿਆਂ ਨੂੰ ਚੰਗੀ ਸਿੱਖਿਆ ਦੇਣਾ ਇਹਨਾਂ ਦਾ ਪੈਸ਼ਨ ਹੈ। ਇਹੀ ਵਜ੍ਹਾ ਹੈ ਕਿ ਇਸ ਸਕੂਲ ਦੀ ਪ੍ਰਸਿੱਧੀ ਪੂਰੇ ਪੰਜਾਬ 'ਚ ਹੈ।
ਜਿਹੜੇ ਬੱਚੇ ਛੋਟੇ ਨੇ, ਪੰਜਵੀਂ ਤੱਕ ਦੇ ਬੱਚੇ ਆ, ਉਹਨਾਂ ਨੂੰ ਛੁੱਟੀ ਹੁੰਦੀ ਹੈ ਅੱਧੇ ਘੰਟੇ ਲਈ, ਤੇ ਅੱਧੇ ਘੰਟੇ ਜੋ ਰਤੋਕੇ ਦੇ ਬੱਚੇ ਨੇ ਉਹ ਘਰ ਜਾ ਕੇ ਰਿਫਰੈਸ਼ਮੈਂਟ ਲੈ ਆਉਂਦੇ ਨੇ ਤੇ ਆਪਣੇ ਯੂਨੀਫਾਰਮ ਚੇਂਜ ਕਰਕੇ ਆਉਂਦੇ ਆ। ਜਿਹੜੇ ਬਾਹਰਲੇ ਪਿੰਡਾਂ ਦੇ ਬੱਚੇ ਆ, ਉਹਨਾਂ ਦੇ ਪੇਰੈਂਟਸ ਇੱਥੇ ਆ ਕੇ ਉਹਨਾਂ ਨੂੰ ਉਹਨਾਂ ਦੇ ਨਾਲ ਤਾਂ ਯੂਨੀਫਾਰਮ ਚੇਂਜ ਕਰਕੇ ਜਾਂਦੇ ਆ ਤੇ ਨਾਲੇ ਰਿਫਰੈਸ਼ਮੈਂਟ ਦੇ ਕੇ ਜਾਂਦੇ ਆ।
ਇਸ ਸਕੂਲ ਦੀ ਇੱਕ ਹੋਰ ਖਾਸੀਅਤ ਹੈ, ਇੱਥੇ ਦੂਜੇ ਸਕੂਲਾਂ ਦੇ ਬੱਚੇ ਵੀ ਪੜ੍ਹਨ ਅਤੇ ਖੇਡਣ ਆ ਸਕਦੇ ਨੇ। ਕਿਸੇ ਬੱਚੇ ਨੂੰ ਕਿਸੇ ਵਿਸ਼ੇ ਜਾਂ ਖੇਡ 'ਚ ਦਿੱਕਤ ਆਉਂਦੀ ਹੈ ਤਾਂ ਉਹ ਸਕੂਲ ਟਾਈਮ ਤੋਂ ਬਾਅਦ ਰਤੋਕੇ ਦਾ ਰੁਖ ਕਰ ਸਕਦਾ ਹੈ।
ਨਾਲ ਦੀ ਨਾਲ ਸਾਡੇ ਕੋਲ ਕੀ ਹੁੰਦਾ ਕਿ ਦੋ ਵਜੇ ਬਾਕੀ ਹਾਈ ਸਕੂਲ ਦੇ ਵਿੱਚ ਛੁੱਟੀ ਹੋ ਜਾਂਦੀ ਹੈ, ਤਕੀਪੁਰ ਸਾਹਿਬ ਕੇ ਜੋ ਵੀ ਬੱਚੇ ਸਾਡੇ ਉੱਤੇ ਪੜ੍ਹਦੇ ਨੇ, ਉਹਨਾਂ ਚੋਂ ਕੁਝ ਬੱਚੇ ਹਰ ਕਲਾਸ ਦੇ ਵਿੱਚੋਂ ਛੇਵੀਂ, ਸੱਤਵੀਂ, ਅੱਠਵੀਂ, ਨੌਵੀਂ, ਦਸਵੀਂ, ਉਹ ਬੱਚੇ ਜੋ ਇੱਥੇ ਆਪਣੇ ਆਪ ਆਉਣਾ ਚਾਹੁੰਦੇ ਨੇ, ਉਹ ਇੱਥੇ ਦੋ ਵਜੇ ਤੋਂ ਬਾਅਦ ਢਾਈ ਵਜੇ ਦੇ ਕਰੀਬ ਉਹ ਆ ਜਾਂਦੇ ਆ ਤੇ ਉਹ ਸ਼ਾਮ ਤੱਕ ਫਿਰ ਇੱਥੇ ਪੜ੍ਹਦੇ ਨੇ। ਆਮ ਕਰਕੇ ਕੀ ਹੁੰਦਾ ਵੀ ਕਲਾਸ ਦੇ ਵਿੱਚ ਤੀਹ ਬੱਚੇ ਹੁੰਦੇ ਨੇ, ਪਹਿਲੇ ਦਸ ਵਧੀਆ ਪਰਫਾਰਮ ਕਰਦੇ ਆ, ਅਗਲੇ ਪੰਜ ਜਿਹੜੇ ਹੁੰਦੇ ਨੇ ਉਹ ਔਸਤਨ ਬੱਚੇ ਹੁੰਦੇ ਨੇ। ਪਰ ਸਾਡੇ ਇਹ ਹੈ ਵੀ ਇੱਕ ਸੌ ਤਰਵੰਜਾ ਬੱਚੇ ਆ, ਤੁਸੀਂ ਮੇਰੇ ਤੋਂ ਜਾਂ ਮੇਰੇ ਦੂਸਰੇ ਟੀਚਰ ਨੇ ਪ੍ਰਦੀਪ ਜੀ ਨੇ, ਸਤਪਾਲ ਜੀ ਨੇ, ਤੁਸੀਂ ਇਕੱਲੇ ਇਕੱਲੇ ਬੱਚੇ ਦਾ ਲੈਵਲ ਪੁੱਛ ਸਕਦੇ ਹੋ ਕਿ ਕਿਸ ਲੈਵਲ ਦੇ ਉੱਪਰ ਹੈ। ਜਿਹੜਾ ਬੱਚਾ ਕੋਈ ਵੀ ਕਮਜ਼ੋਰ ਹੋਊਗਾ, ਅਸੀਂ ਉਹਨਾਂ ਦੀ ਸ਼ਾਮ ਨੂੰ ਉਹਨਾਂ ਦੇ ਉੱਤੇ ਐਕਸਟਰਾ ਟਾਈਮ ਲਾ ਕੇ ਉਹਨਾਂ ਨੂੰ ਬਰਾਬਰ ਲੈ ਕੇ ਆਉਣਾ ਤਾਂ ਕਿ ਕੋਈ ਵੀ ਬੱਚਾ ਸਾਡੇ ਸਕੂਲ ਦਾ ਕਮਜ਼ੋਰ ਨਾ ਰਹੇ।
ਬਾਕੀ ਅਧਿਆਪਕਾਂ ਵਾਂਗ ਸਕੂਲ ਤੋਂ ਬਾਅਦ ਪ੍ਰਾਈਵੇਟ ਟਿਊਸ਼ਨ ਦੇਣ ਤੇ ਕਮਾਈ ਦੇ ਹੋਰ ਵਸੀਲੇ ਲੱਭਣ ਦੇ ਸਵਾਲ ਤੇ ਸੁਰਿੰਦਰ ਸਿੰਗਲਾ ਕਹਿੰਦੇ ਨੇ ਕਿ ਸਰਕਾਰ ਵੱਲੋਂ ਮਿਲਦੀ ਤਨਖਾਹ 'ਚ ਉਹ ਖੁਸ਼ ਨੇ।
ਪੈਸਾ ਤਾਂ ਸਾਰਿਆਂ ਨੂੰ ਚੰਗਾ ਲੱਗਦਾ, ਪੈਸਾ ਡਿਊਟੀ ਕਰਨਾ, ਜਿਹੜਾ ਆਪਾਂ ਨੌਕਰੀ ਕਰਦੇ ਹਾਂ, ਉਹ ਇੱਕ ਕਿਸਮ ਦਾ ਪੈਸਾ ਕਮਾਉਣ ਦੀ ਹੋਈ ਹੈ। ਸਰਕਾਰ ਵੱਲੋਂ ਜੋ ਤਨਖਾਹ ਮਿਲ ਰਹੀ ਹੈ, ਦੋ ਜੀ ਹਾਂ ਦੋਨੋਂ ਨੌਕਰੀ ਕਰ ਰਹੇ ਹੈ, ਬੇਟਾ ਪੜ੍ਹ ਰਿਹਾ, ਤੇ ਇਹ ਤਾਂ ਆਪਣਾ ਆਪਣਾ ਮਨ ਹੈ। ਜਿਹੜੇ ਕਰੋੜਪਤੀ ਅਰਬਾਂਪਤੀ ਬੰਦੇ ਨੇ ਉਹਨਾਂ ਦਾ ਵੀ ਮਨ ਨਹੀਂ ਸਮਝਿਆ, ਉਹ ਅੱਗੇ ਹੋਰ ਕਮਾਉਣ ਨੂੰ ਨੇ। ਕੋਈ ਟੀਚਰ ਵੀ ਕਮਾਉਂਦੇ ਹੋਣਗੇ, ਉਹ ਉਹਨਾਂ ਦਾ ਮਨ ਹੈ। ਪਰ ਸਾਡਾ ਤਾਂ ਇਹ ਹੈ ਵੀ ਜੋ ਸਰਕਾਰ ਦਿੰਦੀ ਹੈ ਸਾਡੇ ਲਈ ਸਫੀਸ਼ੀਐਂਟ ਹੈ, ਜੋ ਰੱਬ ਨੇ ਦਿੱਤਾ ਘਰ ਉਹ ਬਹੁਤ ਵਧੀਆ ਹੈ, ਤੇ ਇੱਥੇ ਬੱਚਿਆਂ ਲਈ ਜੋ ਕਰਦੇ ਹਾਂ ਉਹਦੇ ਨਾਲ ਸਾਨੂੰ ਖੁਸ਼ੀ ਮਿਲਦੀ ਹੈ, ਪੈਸੇ ਨਾਲ ਮਿਲਦੀ ਹੈ। ਜਦੋਂ ਇੱਥੇ ਸ਼ਾਮ ਨੂੰ ਜਾਂਦੇ ਹਾਂ, ਥੱਕ ਕੇ ਜਾਂਦੇ ਹਾਂ, ਨੀਂਦ ਵਧੀਆ ਆਉਂਦੀ ਹੈ। ਲੋਕਾਂ ਨਾਲ ਪਿਆਰ ਹੈ। ਮੇਰੇ ਕੋਲ ਇੱਥੇ ਜਿਹੜੇ ਆਉਂਦੇ ਨੇ ਸ਼ਾਮ ਤੱਕ ਮੇਰੇ ਪੰਦਰਾਂ ਦਿਨ, ਤੁਸੀਂ ਦੇਖੋ ਤੀਹ ਦਿਨਾਂ 'ਚੋਂ ਪੰਦਰਾਂ ਦਿਨ ਰੋਟੀ ਨਹੀਂ ਬਣਦੀ ਘਰ। ਇਹਨਾਂ ਦੇ ਸਾਰਾ ਪਰਿਵਾਰ ਆ ਮੇਰਾ, ਕਦੇ ਕਿਸੇ ਦੇ ਘਰ ਰੋਟੀ ਹੁੰਦੀ ਹੈ, ਕਦੇ ਕਿਸੇ ਦੇ ਘਰ, ਮੈਨੂੰ ਵਧੀਆ ਲੱਗਦਾ।
ਸਰਕਾਰੀ ਸਕੂਲਾਂ ਦੇ ਬੁਨਿਆਦੀ ਸਹੂਲਤਾਂ ਤੋਂ ਸੱਖਣੇ ਹੋਣ ਕਾਰਨ ਲੋਕ ਆਪਣੇ ਬੱਚਿਆਂ ਨੂੰ ਪ੍ਰਾਈਵੇਟ ਸਕੂਲਾਂ 'ਚ ਪਾਉਣਾ ਪਸੰਦ ਕਰਦੇ ਨੇ, ਪਰ ਰਤੋਕੇ ਦਾ ਇਹ ਸਕੂਲ ਤਕਰੀਬਨ ਹਰ ਸੁਵਿਧਾ ਨਾਲ ਲੈਸ ਹੈ। ਸੁਰਿੰਦਰ ਸਿੰਗਲਾ ਕਹਿੰਦੇ ਨੇ ਕਿ ਬਾਕੀ ਸਕੂਲਾਂ 'ਚ ਵੀ ਬੁਨਿਆਦੀ ਸਹੂਲਤਾਂ ਮਿਲਣ ਤਾਂ ਸਿੱਖਿਆ ਦਾ ਮਿਆਰ ਹੋਰ ਚੁੱਕਿਆ ਜਾ ਸਕਦਾ ਹੈ, ਪਰ ਇਸ ਸਭ ਤੋਂ ਵੀ ਉੱਤੇ ਹੈ ਟੀਚਰਾਂ ਦਾ ਇਮਾਨਦਾਰੀ ਨਾਲ ਕੰਮ ਕਰਨਾ।
ਮੇਰੇ ਨਾਲ ਦੇ ਜਿੰਨੇ ਟੀਚਰ ਹੈ ਬਹੁਤ ਮਿਹਨਤ ਕਰਦੇ ਨੇ, ਆਸੇ-ਪਾਸੇ ਦੇ ਸਕੂਲਾਂ ਦੇ ਮੇਰੇ ਨੇ, ਮੈਨੂੰ ਕੋਈ ਟੀਚਰ ਇਹੋ ਜਿਹਾ ਨਹੀਂ ਲੱਗਦਾ ਜਿਹੜਾ ਮਿਹਨਤ ਨਾ ਕਰਦਾ ਹੋਵੇ। ਬਸ ਗੱਲ ਕੀ ਹੈ, ਉਹ ਦਿਲ ਛੱਡ ਜਾਂਦੇ ਨੇ। ਮੈਂ ਤੁਹਾਡੇ ਜ਼ਰੀਏ ਵੀ ਉਹਨਾਂ ਨੂੰ ਅਪੀਲ ਇਹੀ ਹੈ ਵੀ ਉਹ ਲਗਾਤਾਰ ਮਿਹਨਤ ਕਰਨ।
ਉਹੀ ਲੋਕ ਜਿਹੜੇ ਪ੍ਰਾਈਵੇਟ ਸਕੂਲਾਂ 'ਚ ਲਾਉਂਦੇ ਆ, ਜਦੋਂ ਉਹਨਾਂ ਨੂੰ ਇਹ ਚਾਨਣਾ ਹੋਊਗਾ, ਸਾਨੂੰ ਇੱਥੇ ਮਿਹਨਤ ਕਰਦਿਆਂ ਨੂੰ ਦੇਖੋ ਕਿੰਨੇ ਸਾਲ ਹੋ ਗਏ, ਤਾਂ ਉਹਦੇ ਰਿਜ਼ਲਟ ਹੁਣ ਆਉਣੇ ਸ਼ੁਰੂ ਹੋਏ ਨੇ। ਬਾਕੀ ਲੋਕਾਂ ਦੇ ਨਾਲ ਟੀਚਰ ਰਾਬਤਾ ਕਾਇਮ ਕਰਨ, ਲੋਕਾਂ ਦੇ ਨਾਲ ਉੱਦਾਂ ਦੇ ਸੰਬੰਧ ਬਣਾਉਣ, ਤਾਂ ਤਾਂ ਹੀ ਉਹ ਆਪਣੀ ਗੱਲ ਉਹਨਾਂ ਤੱਕ ਪਹੁੰਚਾ ਸਕਦੇ ਨੇ। ਔਰ ਦੂਜੀ ਗੱਲ, ਪਾਰਟੀ ਬਾਜੀ ਤੋਂ ਉੱਪਰ ਉੱਠੇ ਨੇ। ਹੁਣ ਇੱਥੇ ਤੁਸੀਂ ਰੂੜ ਸਿੰਘ ਜੀ ਬੈਠੇ ਨੇ, ਜਥੇਦਾਰ ਸਾਡੇ ਬਲਦੇਵ ਸਿੰਘ ਬੈਠੇ ਨੇ, ਗੁਰਚਰਨ ਸਿੰਘ ਸਰਪੰਚ ਜੀ ਬੈਠੇ ਨੇ, ਇਹ ਸਾਰੇ ਅੱਡ ਅੱਡ ਪਾਰਟੀਆਂ ਨੂੰ ਬਿਲੋਂਗ ਕਰਦੇ ਨੇ, ਪਰ ਸਕੂਲ ਦਾ ਗੇਟ ਜਦੋਂ ਆਉਂਦੇ ਨੇ, ਜਦੋਂ ਲੰਘ ਆਏ, ਤਾਂ ਇਹਨਾਂ ਦੀ ਕੋਈ ਪਾਰਟੀਬਾਜ਼ੀ ਨਹੀਂ ਹੈ, ਕਿਉਂਕਿ ਸਾਰਿਆਂ ਦੇ ਇੱਥੇ ਬੱਚੇ ਪੜ੍ਹਦੇ ਨੇ, ਅਕਾਲੀਆਂ ਦੇ ਵੀ ਆ, ਦੂਜੇ ਪਾਰਟੀਆਂ ਦੇ ਵੀ ਬੱਚੇ ਨੇ, ਤਾਂ ਇਸ ਕਰਕੇ ਸਕੂਲ ਨੂੰ ਕੋਈ ਪੋਲੀਟੀਕਲ ਅਖਾੜਾ ਨਹੀਂ ਬਣਾਉਂਦੇ। ਬਾਕੀ ਸਕੂਲ ਟਾਈਮ ਦੇ ਵਿੱਚ ਮੈਨੂੰ ਆ ਕੇ ਕੋਈ ਡਿਸਟਰਬ ਨਹੀਂ ਕਰਦਾ, ਇਹ ਵੀ ਇਹਨਾਂ ਦੀ ਦੇਣ ਹੈ, ਸ਼ਾਇਦ ਇਹਨਾਂ ਨੂੰ ਨਾ ਪਤਾ ਹੋਵੇ।
ਸਕੂਲ ਦੇ ਵਿਦਿਆਰਥੀ ਭੰਗੜੇ ਦੇ ਕਈ ਮੁਕਾਬਲਿਆਂ 'ਚ ਅੱਵਲ ਰਹੇ ਨੇ। ਭੰਗੜਾ ਕੋਚ ਹਰਵਿੰਦਰ ਸਿੰਘ ਵੀ ਕੁਝ ਸਮਾਂ ਪਹਿਲਾਂ ਸਕੂਲ ਦੀਆਂ ਪ੍ਰਾਪਤੀਆਂ ਦੇਖ ਕੇ ਆਪਣੇ ਆਪ ਸਕੂਲ ਨਾਲ ਜੁੜ ਗਏ।
ਮੈਂ ਇੱਥੇ ਦੀਆਂ ਪਹਿਲਾਂ ਪ੍ਰਾਪਤੀਆਂ ਦੇਖੀਆਂ ਅਤੇ ਇਹਨਾਂ ਦੇ ਮਤਲਬ ਹੁਨਰ ਦੇਖਿਆ ਬੱਚਿਆਂ ਦਾ ਕਲਚਰ ਐਕਟੀਵਿਟੀ 'ਚ ਜਾਂ ਖੇਡਾਂ 'ਚ, ਤਾਂ ਮੇਰੇ ਮਨ ਨੂੰ ਵੀ ਇੱਕ ਤਰ੍ਹਾਂ ਇੱਕ ਅੰਦਰੋਂ ਖੁਸ਼ੀ ਹੋਈ ਕਿ ਮੈਂ ਇਹਦੇ ਨਾਲ ਸੰਸਥਾ ਨਾਲ ਜੁੜਾਂ ਅਤੇ ਇਹਨਾਂ ਨੂੰ ਆਪਣੀਆਂ ਸੇਵਾਵਾਂ ਦੇਵਾਂ, ਕਿਉਂਕਿ ਮੈਂ ਖੁਦ ਮੇਰਾ ਪ੍ਰੋਫੈਸ਼ਨਲ ਭੰਗੜੇ ਦੀ ਹੈ। ਮੈਂ ਭੰਗੜੇ ਦੇ ਬਹੁਤ ਸੇਵਾਵਾਂ ਦਿੱਤੀਆਂ ਬਾਹਰ ਵੀ। ਪਹਿਲਾਂ ਬਾਹਰ ਤਾਂ ਇੱਕ ਕੋਸਟਲੀ ਮਤਲਬ ਪੈਸੇ ਲੈ ਕੇ ਕਰਦੇ ਸੀ ਅਤੇ ਇੱਥੇ ਮੈਂ ਆਪਣੇ ਮਨੋਂ ਤਨੋਂ ਕਿ ਫਰੀ ਆਫ ਕੋਸਟ ਕਰਦੇ ਹਾਂ।
ਖੇਡਾਂ ਦੇ ਮੈਦਾਨ 'ਚ ਇਸ ਸਕੂਲ ਦੇ ਬੱਚਿਆਂ ਦਾ ਕੋਈ ਸਾਨੀ ਨਹੀਂ ਹੈ। ਖੋ ਖੋ, ਐਥਲੈਟਿਕਸ ਜਾਂ ਫਿਰ ਕਬੱਡੀ, ਇਹਨਾਂ ਸਾਰੇ ਖੇਡਾਂ 'ਚ ਬੱਚਿਆਂ ਦੀ ਪਰਫਾਰਮੈਂਸ ਇਹਨਾਂ ਦੇ ਗਲੇ 'ਚ ਪਾਏ ਮੈਡਲ ਖੁਦ ਹੀ ਬਿਆਨ ਕਰਦੇ ਨੇ।
ਸਕੂਲ ਪ੍ਰਤੀ ਭਾਵਨਾ, ਬੱਚਿਆਂ ਪ੍ਰਤੀ ਭਾਵਨਾ ਦੇਖੀ ਤਾਂ ਸਾਡੇ ਤੋਂ ਰਿਹਾ ਨਹੀਂ ਗਿਆ ਜੀ, ਕਿਉਂਕਿ ਸਮਾਜ ਦਾ ਵੀ ਕੁਝ ਫਰਜ਼ ਬਣਦਾ ਵੀ ਅਸੀਂ ਇਹਨਾਂ ਦੀ ਮਦਦ ਕਰੀਏ, ਕਿਉਂਕਿ ਜੇ ਦੋ ਟੀਚਰ ਨੇ ਡੇਢ ਸੌ ਬੱਚਾ ਹੈ, ਤਾਂ ਜਿੰਨਾ ਸਾਡੇ ਤੋਂ ਫਰਜ਼ ਬਣਦਾ ਅਸੀਂ ਹੁਣ ਦੋ ਘੰਟੇ ਜੀ ਮੈਂ ਇੱਥੇ ਕਬੱਡੀ ਦੀ ਕਲਾਸ ਲਵਾਉਣਾ ਜੀ। ਕਬੱਡੀ ਦੇ ਬੱਚੇ ਪਿਛਲੇ ਸਾਲ ਤੋਂ ਅਸੀਂ ਸਟਾਰਟ ਕੀਤੀ ਹੈ ਕਬੱਡੀ ਜੀ।
ਅਕਸਰ ਹੁੰਦਾ ਇਹ ਹੈ ਕਿ ਸਰਕਾਰੀ ਸਕੂਲਾਂ 'ਚ ਪੜ੍ਹਾਉਣ ਵਾਲੇ ਟੀਚਰਾਂ ਦੇ ਬੱਚੇ ਮਹਿੰਗੇ ਸਕੂਲਾਂ 'ਚ ਪੜ੍ਹਦੇ ਨੇ, ਪਰ ਇੱਥੇ ਕਹਾਣੀ ਬਿਲਕੁਲ ਉਲਟ ਹੈ।
ਮੇਰੇ ਆਪਣੇ ਪਰਿਵਾਰ ਦੇ ਤਿੰਨ ਬੱਚੇ ਇੱਥੇ ਐਲ ਕੇ ਜੀ ਕਲਾਸ ਦੇ ਵਿੱਚ ਦਾਖਲ ਕਰਵਾਏ ਆ, ਜਿਨ੍ਹਾਂ ਨੇ ਦੋ ਹਜ਼ਾਰ ਅਠਾਰਾਂ ਦੇ ਵਿੱਚ ਫਸਟ ਕਲਾਸ ਦੇ ਵਿੱਚ ਐਡਮਿਸ਼ਨ ਹੋਣੀ ਹੈ ਜਿਨ੍ਹਾਂ ਦੀ। ਉਹਦਾ ਕਾਰਨ ਇਹ ਹੈ ਕਿ ਅਸੀਂ ਕਿਸੇ ਵੀ ਤਰ੍ਹਾਂ ਪ੍ਰਾਇਮਰੀ ਐਜੂਕੇਸ਼ਨ ਆਪਣੇ ਬੱਚੇ ਨੂੰ ਦਿਵਾਉਣ ਤੋਂ ਖੁੰਝਣਾ ਨਹੀਂ ਚਾਹੁੰਦੇ, ਸਰਕਾਰੀ ਰਤੋਕੇ ਸਕੂਲ ਦੇ ਵਿੱਚੋਂ ਵੀ ਦਿਵਾਉਣਾ ਚਾਹੁੰਦੇ। ਇਸ ਕਰਕੇ ਦੋ ਸਾਲ ਲਈ ਪਹਿਲਾਂ ਇੱਥੇ ਸੀਟ ਜਿਹੜੀ ਬੁੱਕ ਹੋ ਜਾਂਦੀ ਹੈ, ਅਸੀਂ ਵੀ ਆਪਣੀ ਉਹ ਇੱਕ ਕਿਸਮ ਦੀ ਸੀਟ ਬੁੱਕ ਕੀਤੀ ਹੈ।
ਪੜ੍ਹਾਉਂਦੇ ਵਧੀਆ, ਲਿਖਾਈ ਵੀ ਵਧੀਆ ਅਤੇ ਗੇਮਾਂ 'ਚ ਲੈ ਕੇ ਬੱਚੇ ਜਾਂਦੇ ਨੇ। ਇਸ ਕਰਕੇ ਫਿਰ ਐਡਮਿਸ਼ਨ ਫਿਰ ਮਿਲਦੀ ਨਹੀਂ, ਇਸ ਕਰਕੇ ਬੱਚੇ ਨੂੰ ਹੁਣ ਆਂਗਣਵਾੜੀ 'ਚ ਪਾਇਆ।
ਸਕੂਲ ਦੀਆਂ ਪ੍ਰਾਪਤੀਆਂ ਤੇ ਟੀਚਰਾਂ ਦੀ ਮਿਹਨਤ ਦੀ ਗਵਾਹੀ ਪਿੰਡ ਦੇ ਲੋਕ ਵੀ ਭਰਦੇ ਨੇ। ਪਿੰਡ ਦੀ ਰਾਜਨੀਤੀ ਦਾ ਇਸ ਸਕੂਲ ਤੇ ਕੋਈ ਅਸਰ ਨਹੀਂ ਹੈ। ਸਕੂਲ ਦੇ ਅੰਦਰ ਸਿਰਫ ਬੱਚਿਆਂ ਦੀ ਪੜ੍ਹਾਈ ਦੀਆਂ ਗੱਲਾਂ ਲੈ ਕੇ ਲੋਕ ਆਉਂਦੇ ਨੇ।
ਸਿਆਸਤ ਹੈ ਜੀ, ਸਿਆਸਤ ਬਹੁਤ ਚੱਲਦੀ ਹੈ, ਪਰ ਸਕੂਲ ਦੇ ਗੇਟ ਤੋਂ ਬਾਹਰ ਬਾਹਰ ਜੀ। ਸਕੂਲ ਦੇ ਅੰਦਰ ਜਾਂ ਗੁਰਦੁਆਰਾ ਸਾਹਿਬ 'ਚ ਆਣ ਕੇ ਸਿਆਸਤ ਨਹੀਂ।
ਇੱਥੇ ਤਾਂ ਸਕੂਲ ਨੂੰ ਸੋਹਣਾ ਬਣਾਉਣ ਵਾਸਤੇ ਸੋਚੀਦਾ।
ਆਪਣੀ ਪ੍ਰਮੋਸ਼ਨ ਫਾਰਗੋ ਕੀਤੀ ਹੈ, ਸਾਡੇ ਬੱਚਿਆਂ ਖਾਤਰ ਕੀਤੀ ਹੈ, ਇਲਾਕੇ ਦੇ ਬੱਚਿਆਂ ਖਾਤਰ ਕੀਤੀ ਹੈ। ਅਸੀਂ ਵੀ ਜੇ ਕੋਈ ਜਿਹੜਾ ਕੋਈ ਮੁਲਾਜ਼ਮ ਆਪਣੀ ਪ੍ਰਮੋਸ਼ਨ ਜਿਹੜੀ ਆ ਫਾਰਗੋ ਨਹੀਂ ਕਰਨੀ ਚਾਹੁੰਦਾ, ਲੇਕਿਨ ਇਹਨਾਂ ਨੇ ਕੀਤੀ ਹੈ। ਇਸ ਕਰਕੇ ਅਸੀਂ ਚਾਹੁੰਦੇ ਹਾਂ ਕਿ ਜਿਹੜਾ ਸਕੂਲ ਆ ਸਾਡਾ ਅਪਗ੍ਰੇਡ ਹੋਵੇ, ਤਾਂ ਕਿ ਅਧਿਆਪਕ ਇੱਥੇ ਰਹਿ ਸਕਣ ਤੇ ਅਗਲੀਆਂ ਜਮਾਤਾਂ ਨੂੰ ਜਿਹੜਾ ਆਪਣਾ ਯੋਗਦਾਨ ਜਿਹੜਾ ਦੇ ਸਕਣ।
ਆਹ ਬੱਚਾ ਦੇਖ ਲਓ, ਮੇਰੀ ਪੋਤੀ ਹੈ ਛੋਟੀ ਜੀ, ਇਹਨੇ ਪੰਜਾਬ ਚੋਂ ਵੀ ਜ਼ਿਲ੍ਹਾ ਪੱਧਰ ਤੋਂ ਰਾਮਾ ਨਿਊਜ਼ ਤੇ ਡੀ ਪੀ ਐਫ ਚੋਂ ਪਹਿਲਾ ਸਥਾਨ ਸੰਗਰੂਰ ਜ਼ਿਲ੍ਹੇ ਚੋਂ ਤੇ ਪੰਜਾਬ ਚੋਂ ਤੀਜਾ ਸਥਾਨ ਰੱਸਾ ਟੱਪੀ 'ਚ, ਤੇ ਹੋਰ ਵੀ ਆ ਬਹੁਤ ਪ੍ਰਾਈਜ਼ ਨੇ ਇਹਦੇ ਕੋਲੇ। ਆ ਦੇਖੋ ਜ਼ਿਲ੍ਹੇ ਪੱਧਰ ਦੇ। ਐਸੇ ਮਾਸਟਰ ਮੈਡਮ ਨੇ, ਮੈਂ ਤਾਂ ਕਹਿੰਦਾ ਵੀ ਇਹ ਜਿਵੇਂ ਬੱਚਿਆਂ ਦੇ ਵਿੱਚ ਕੰਪਿਊਟਰ ਹੀ ਫਿੱਟ ਕਰ ਦਿੰਦੇ ਨੇ, ਜਿਵੇਂ ਪੜ੍ਹਾਈ 'ਚ ਹੁਸ਼ਿਆਰ ਨੇ ਇਸ ਲੋਟੀ ਸਮਝ ਵੀ ਆਪਣੇ ਖੇਡਾਂ ਦੇ ਵਿੱਚ ਵੀ ਹੁਸ਼ਿਆਰ ਨੇ। ਕਈ ਵਾਰੀ ਦੇਖਿਆ ਅਸੀਂ ਹੋਰ ਸਕੂਲਾਂ ਦੇ ਵਿੱਚ, ਜਿਹੜੇ ਬੱਚੇ ਪੜ੍ਹਾਈ 'ਚ ਨੇ ਉਹ ਖੇਡਾਂ 'ਚ ਨਹੀਂ ਆਉਂਦੇ, ਜਿਹੜੇ ਖੇਡਾਂ 'ਚ ਨੇ ਉਹ ਪੜ੍ਹਾਈ 'ਚ ਨਹੀਂ ਆਉਂਦੇ।
ਬੜੇ ਭਾਗਾਂ ਵਾਲੇ ਆ ਜਿਨ੍ਹਾਂ ਨੂੰ ਮਾਸਟਰ ਸੁਰਿੰਦਰ ਜੀ, ਮੈਡਮ ਰੇਣੂ ਜੀ ਜਾਂ ਸਮੂਹ ਸਮਾ- ਅਮ ਸਾਨੂੰ ਸਟਾਫ ਮਿਲਿਆ ਜੋ ਇੰਨਾ ਮਿਹਨਤੀ ਹੈ, ਜੋ ਕਹਿਣ ਤੋਂ ਬਾਹਰ ਹੈ। ਬਾਰਾਂ ਬਾਰਾਂ ਘੰਟੇ ਡਿਊਟੀ ਦਿੰਦੇ ਹੈ, ਪਰ ਸਾਨੂੰ ਪੰਜਵੀਂ ਤੋਂ ਬਾਅਦ ਸਮੱਸਿਆ ਆਉਂਦੀ ਹੈ ਵੀ ਅਸੀਂ ਬੱਚੇ ਕਿੱਥੇ ਲਾਈਏ।
ਵਿੱਦਿਆ ਵਿਚਾਰੀ ਤਾਂ ਪਰਉਪਕਾਰੀ, ਇਹਨਾਂ ਸ਼ਬਦਾਂ ਨਾਲ ਅਸਲ ਇਨਸਾਫ ਕੀਤਾ ਹੈ ਪਿੰਡ ਰਤੋਕੇ ਦੇ ਸਰਕਾਰੀ ਪ੍ਰਾਇਮਰੀ ਸਕੂਲ ਦੇ ਅਧਿਆਪਕਾਂ ਨੇ।